ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਇੱਕ ਸਾਖੀ, ਜਿਹਦੇ ਵਿੱਚ ਮੁੱਖ ਪਾਤਰ ਹੈਗਾ ਭਾਈ ਲੱਧਾ ਪਰਉਪਕਾਰੀ, ਦੀ ਸਰਵਣ ਕਰਾਉਣ ਜਾ ਰਿਹਾ। ਉਮੀਦ ਆ ਤੁਸੀਂ ਧਿਆਨ ਨਾਲ ਸਰਵਣ ਕਰੋਗੇ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਚੌਥੀ ਪਾਤਸ਼ਾਹੀ ਤੱਕ ਜਿਹੜੇ ਕੀਰਤਨੀਏ ਰਹੇ, ਉਹ ਮਰਦਾਨੇ ਕਾ ਪਰਿਵਾਰ ਰਿਹਾ, ਮਰਾਸੀ ਭਾਵ ਮਰਾਸੀ ਰਹੇ। ਤੇ ਗੁਰੂ ਘਰ ਦੇ ਵਿੱਚ ਸਤਿਕਾਰ ਨਾਲ ਮਰਾਸੀਆਂ ਨੂੰ ਮਰਦਾਨੇ ਕੇ ਕਿਹਾ ਜਾਂਦਾ। ਅੱਜ ਵੀ ਜਦੋਂ ਕੀਰਤਨ ਕਰਦੇ ਆ, ਉਹਨਾਂ ਦਾ ਸਤਿਕਾਰ ਮਾਣ ਕੀਤਾ ਜਾਂਦਾ, ਮਰਦਾਨੇ ਦੀ ਕੁੱਲ ਚੱਲਦੀ ਹੈ। ਪੰਜਵੇਂ ਪਾਤਸ਼ਾਹ ਵੇਲੇ ਸੱਤਾ ਤੇ ਬਲਵੰਡ ਉਸ ਵੇਲੇ ਇਹ ਕੀਰਤਨੀਏ ਸਨ ਜੋ ਕਿ ਮਰਦਾਨੇ ਕੀ ਕੁਲ ਚੋਂ ਸਨ। ਉਹਨਾਂ ਨੇ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਵਾਅਦਾ ਕੀਤਾ ਵੀ ਅਸੀਂ ਇੱਕ ਲੜਕੀ ਦਾ ਵਿਆਹ ਕਰਨਾ, ਜਿਹੜੇ ਵਿਸਾਖੀ 'ਤੇ ਸਿੱਖ ਆਉਣਗੇ ਅਸੀਂ ਟਕਾ ਸਿੱਖ ਲਵਾਂਗੇ, ਪਰ ਸਿੱਖ ਇੱਕ ਟਕਾ, ਤਾਂ ਜੋ ਅਸੀਂ ਵਿਆਹ ਵਧੀਆ ਕਰ ਸਕੀਏ। ਗੁਰੂ ਸਾਹਿਬ ਕਹਿੰਦੇ, ਭਾਈ ਜੇ ਤੁਸੀਂ ਗੁਰੂ ਕੇ ਕੀਰਤਨੀਏ ਹੋ, ਵਿਆਹ ਤੁਹਾਡਾ ਅਸੀਂ ਆਪੇ ਕਰ ਦਿਆਂਗੇ। ਨਹੀਂ, ਕਹਿੰਦੇ ਜੀ ਤੁਸੀਂ ਖਰਚਾ ਘੱਟ ਕਰਦੇ ਹੋ, ਅਸੀਂ ਵਿਸਾਖੀ 'ਤੇ ਸਾਡੇ ਨਾਲ ਕਰ ਲਓ, ਜਿਹੜੇ ਜਿੰਨੇ ਸਿੱਖ ਆਉਣਗੇ ਅਸੀਂ ਟਕਾ ਸਿੱਖ ਲਵਾਂਗੇ ਤਾਂ ਕਿ ਜ਼ਿਆਦਾ ਪੈਸੇ ਹੋ ਜਾਣਗੇ ਅਤੇ ਅਸੀਂ ਵਧੀਆ ਵਿਆਹ ਕਰਾਂਗੇ। ਵਿਸਾਖੀ ਦੇ ਸਮਾਗਮ 'ਤੇ ਬਹੁਤ ਸਿੱਖ ਆਏ। ਜਦੋਂ ਸਮਾਪਤੀ ਹੋਈ, ਭੋਗ ਪੈ ਗਿਆ, ਤਾਂ ਇਹ ਸੱਤਾ ਤੇ ਬਲਵੰਡ ਦੋਨੇ ਕਹਿੰਦੇ ਜੀ ਸਾਡਾ ਵਾਅਦਾ ਪੂਰਾ ਕਰੋ, ਸਾਨੂੰ ਦਿਓ ਪੈਸੇ, ਟਕਾ ਸਿੱਖ। ਉਹ ਕਹਿੰਦੇ ਭਾਈ ਗੁਰੂਆਂ ਦੇ ਗੁਰੂ ਸੀਗੇ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਸਿੱਖੀ ਦਾ ਬੂਟਾ ਲਾਇਆ। ਜਦੋਂ ਇਮਤਿਹਾਨ ਲਿਆ, ਪਾਸ ਹੋਇਆ ਇੱਕ ਸਿੱਖ ਲਹਿਣਾ ਭਾਈ ਅੰਗਦ ਦੇਵ ਜੀ, ਗੁਰੂ ਅੰਗਦ ਦੇਵ ਜੀ। ਆਹ ਚੱਕ ਦੋ ਪੈਸੇ ਉਹਦੇ, ਇੱਕ ਟਕਾ ਉਹਦਾ। ਫਿਰ ਉਹਨਾਂ ਨੇ ਉਹ ਚਲਾਏ ਇਹ ਉਸ ਬੂਟੇ ਨੂੰ ਪਾਣੀ ਪਾਇਆ, ਹੋਰ ਫੈਲਾਇਆ। ਜਦੋਂ ਇਮਤਿਹਾਨ ਲਿਆ ਸਿੱਖੀ ਦਾ ਤਾਂ ਪਾਸ ਹੋਇਆ ਇੱਕ ਸਿੱਖ, ਉਹਨਾਂ ਦਾ ਨਾਂ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ। ਆਹ ਚੱਕ ਦੋ ਪੈਸੇ ਉਹਦੇ, ਇੱਕ ਟਕਾ ਉਹਦਾ। ਤੀਜੀ ਫਿਰ ਉਹਨਾਂ ਨੇ ਉਸ ਚਲਾਏ ਉਸ ਬੂਟੇ ਨੂੰ ਪਾਣੀ ਪਾਇਆ, ਹੋਰ ਸਿੱਖੀ ਫੈਲਾਈ। ਜਦੋਂ ਇਮਤਿਹਾਨ ਲਿਆ ਤਾਂ ਪਾਸ ਹੋਇਆ ਇੱਕ ਸਿੱਖ ਗੁਰੂ ਰਾਮਦਾਸ ਜੀ।
ਤੇ ਆਹ 3 ਟਕੇ ਭਾਈ ਲੈ ਲਓ। ਅੱਛਾ, ਬਾਕੀ ਫਿਰ ਉਹਨਾਂ ਨੇ ਇਮਤਿਹਾਨ ਲਿਆ, ਪਾਸ ਹੋਇਆ, ਮੈਨੂੰ ਸਿੱਖ ਚੁਣ ਲਿਆ। ਅਜੇ ਮੇਰੀ ਅੱਧੀ ਲੰਘੀ ਆ, ਅੱਧੀ ਰਹਿੰਦੀ ਆ, ਇਸ ਕਰਕੇ ਮੈਂ ਤਾਂ ਆਪਦਾ ਇੱਕ ਪੈਸਾ ਦਊਂ, ਮਤਲਬ ਅੱਧਾ ਟਕਾ, ਇੱਕ ਪੈਸਾ, ਭਾਵ 7 ਪੈਸੇ ਉਹ ਸੱਤਾ ਤੇ ਬਲਵੰਡ ਨੂੰ ਗੁਰੂ ਸਾਹਿਬ ਨੇ ਦੇ ਤੇ। ਉਹਨਾਂ ਨੇ ਆਪਦੇ ਹਿਸਾਬ ਨਾਲ ਦਿੱਤੇ, ਉਹਨਾਂ ਨੇ ਆਪਦੇ ਹਿਸਾਬ ਨਾਲ ਮੰਗੇ। ਕਹਿੰਦੇ ਜੀ ਇਹ ਜਿਹੜੇ ਹੋਰ ਸੰਗਤ ਆਈ ਤੀ, ਇਹ ਕਹਿੰਦੇ ਭਾਈ ਇਹ ਸਿੱਖ ਬਣਨ ਆਏ ਤੀ, ਸਿੱਖੀ 'ਚ ਦਾਖਲਾ ਲਿਆ ਹੈ, ਇਮਤਿਹਾਨ ਆਉਂਦਾ ਉਦੋਂ ਜਿਹੜਾ ਪਾਸ ਹੁੰਦਾ ਸਿੱਖ ਉਹ ਮੰਨਿਆ ਜਾਂਦਾ। ਕਹਿੰਦੇ ਜੀ ਤੁਸੀਂ ਤਾਂ ਐਵੇਂ ਇਹ ਕਰਦੇ ਹੋ ਸਾਡੇ ਨਾਲ ਬਹਿਸਬਾਜ਼ੀ ਪੈਸੇ ਦੇਣ ਦੇ ਮਾਰੇ, ਵੀ ਤੁਹਾਨੂੰ ਕਹਿੰਦੇ ਤੁਹਾਡੇ ਜੇ ਅਸੀਂ ਨਾ ਹੈ ਤਰਜ਼ਾਂ ਕੱਢੀਏ, ਨਾ ਅਸੀਂ ਸਾਜ਼ ਵਜਾਈਏ, ਤੁਹਾਨੂੰ ਵੀ ਕੋਈ ਨਾ ਪੁੱਛੇ। ਗੁਰੂ ਸਾਹਿਬ ਨਿਮਰਤਾ 'ਚ ਰਹੇ, ਕਹਿੰਦੇ ਭਾਈ ਚਲੋ ਜੇ ਸਿੱਖ ਤਕੜਾ ਹੋਵੇ ਗੁਰੂ ਦੇ ਆਸਰੇ ਤਰ ਜਾਂਦਾ, ਚਲੋ ਭਾਈ ਤੁਹਾਡੇ ਆਸਰੇ ਕੰਮ ਚੱਲੀ ਜਾਂਦਾ, ਤੁਸੀਂ ਮੇਰੇ ਤੋਂ ਵਧੀਆ ਸਹੀ। ਫਿਰ ਕਹਿੰਦੇ ਅਸੀਂ ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਰਾਮਦਾਸ ਨੂੰ ਵੀ ਉਹਨਾਂ ਦੀ ਗੁੱਡੀ ਚੜ੍ਹਾਈ। ਫਿਰ ਗਾਹਾਂ ਕਰਦੇ ਕਰਦੇ ਗੁਰੂ ਨਾਨਕ ਦੇਵ ਜੀ ਦੇ ਆ ਗਏ। ਕਹਿੰਦੇ ਜੇ ਸਾਡਾ ਮਰਦਾਨਾ ਨਾ ਹੁੰਦਾ ਬਸ ਤੁਹਾਡੇ ਬਾਬੇ ਨਾਨਕ ਨੂੰ ਕਿਸੇ ਨੇ ਨਹੀਂ ਪੁੱਛਣਾ ਸੀ। ਜਦੋਂ ਮਰਦਾਨਾ ਰਬਾਬ ਵਜਾਉਂਦਾ ਸੀ ਤਾਂ ਹੀ ਗੁਰੂ ਨਾਨਕ ਦੀ ਚੜ੍ਹਾਈ ਸੀ। ਜਦੋਂ ਉਹਨਾਂ ਨੇ ਇਹ ਕਿਹਾ ਤਾਂ ਇਹ ਸ੍ਰੀ ਗੁਰੂ ਅਰਜਨ ਦੇਵ ਜੀ ਥੋੜ੍ਹਾ ਗੁੱਸੇ 'ਚ ਆ ਗਏ ਅਤੇ ਉਹਨਾਂ ਨੇ ਕਿਹਾ, ਕੋਹੜੇ ਹੋਇਓ, ਤੁਸੀਂ ਜਗਤ ਗੁਰੂ ਦੀ ਨਿੰਦਿਆ ਕੀਤੀ ਆ, ਤੁਹਾਡੇ ਕੋਹੜ ਕਿਉਂ ਨਹੀਂ ਚੱਲ ਜਾਂਦਾ? ਅਤੇ ਗੁਰੂ ਸਾਹਿਬ ਦੀ ਰਸਨਾ 'ਚੋਂ ਇਹ ਜਦੋਂ ਸ਼ਬਦ ਨਿਕਲੇ ਤਾਂ ਕੋਹੜ ਤਾਂ ਉਹਨਾਂ ਨੂੰ ਜਦੇ ਹੋ ਗਿਆ। ਅਤੇ ਉਹਨਾਂ ਨੇ ਅਨਾਉਂਸਮੈਂਟ ਕਰਤੀ, ਹੁਕਮਨਾਮਾ ਜਾਰੀ ਕਰਤਾ ਵੀ ਕੋਈ ਵੀ ਸਟੇਜ 'ਤੇ ਇਹਨਾਂ ਤੋਂ ਕੀਰਤਨ ਨਹੀਂ ਕਰਾਉਣਾ, ਇਹਨਾਂ ਨੂੰ ਪੰਥੋਂ ਛੇਕਤਾ, ਜਿਹੜਾ ਇਹਨਾਂ ਦੀ ਸਿਫਾਰਸ਼ ਕਰੂ ਬਖਸ਼ਾਉਣ ਦੀ, ਉਹਦਾ ਮੂੰਹ ਕਾਲਾ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੇੜਾ ਦਵਾਉਣਾ, ਫਿਰ ਉਹਦੀ ਗੱਲ ਸੁਣਨੀ ਜਿਹੜਾ ਇਹਨਾਂ ਦੀ ਸਿਫਾਰਸ਼ ਵੀ ਕਰੂ ਬਖਸ਼ਾਉਣ ਲਈ। ਤੋ ਇਸ ਤਰ੍ਹਾਂ ਜੀ ਉਹਨਾਂ 'ਤੇ ਉਹ ਹੁਕਮ ਲਾਗੂ ਹੋ ਗਿਆ। ਜਦੋਂ ਉਹਨਾਂ ਨੂੰ ਇਹੀ ਕੰਮ ਆਉਂਦਾ ਸੀ, ਕੀਰਤਨ ਕੋਈ ਕਰਾਉਣੋਂ ਹਟ ਗਏ, ਗਰੀਬੀ ਆ ਗਈ, ਬਿਮਾਰੀ ਦੇ ਪੈਸੇ ਲੱਗਣ ਲੱਗ ਗਏ, ਬਹੁਤ ਬੁਰੀ ਹਾਲਤ ਹੋ ਗਈ 5-4 ਮਹੀਨਿਆਂ 'ਚ ਹੀ। ਫਿਰ ਲਾਹੌਰ ਦੇ ਨੇੜੇ ਇੱਕ ਸਿੱਖ ਰਹਿੰਦਾ ਸੀ ਜਿਹਦਾ ਨਾਂ ਸੀਗਾ ਭਾਈ ਲੱਧਾ ਪਰਉਪਕਾਰੀ। ਉਹ ਸੀ ਵੀ ਪਰਉਪਕਾਰੀ। ਕੁਦਰਤੀ ਉਹ ਗੁਰੂ ਕੇ ਕੀਰਤਨੀਆਂ ਦਾ ਪਤਾ ਲੈਣ ਚਲਿਆ ਗਿਆ, ਮਰਾਸੀਆਂ ਦਾ, ਮਰਦਾਨੇ ਕਿਆਂ ਦਾ। ਜਦੋਂ ਗਿਆ ਤਾਂ ਦੇਖਣ ਸਾਰ ਬੁਰੇ ਹਾਲ। ਬਾਂਕੇ ਦਿਹਾੜੇ ਜਾ ਕੇ ਪੁੱਛਿਆ, ਕਹਿੰਦੇ ਜੀ ਅਸੀਂ ਤਾਂ ਕਹਿੰਦੇ ਸਾਤੋਂ ਗਲਤੀ ਹੋ ਗਈ, ਅਸੀਂ ਐਂ ਕਰਕੇ ਉਹਨਾਂ ਨਾਲ ਬਹਿਸ ਕਰ ਲਈ, ਸਾਨੂੰ ਉਹ 3.5 ਟਕੇ ਦਿੱਤੇ ਅਤੇ ਇਸ ਤਰ੍ਹਾਂ ਕਰਕੇ ਅਸੀਂ ਉਹਨਾਂ ਨੂੰ ਮੰਦਾ ਬੋਲ ਬੈਠੇ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਦਾ ਬੋਲ ਬੈਠੇ, ਵੀ ਅਸੀਂ ਤਾਂ ਸਰਾਪੇ ਗਏ, ਸਾਡਾ ਕਰੋ ਇਲਾਜ। ਉਹ ਕਹਿੰਦਾ ਇਲਾਜ ਤਾਂ ਮੈਂ ਕਰਾ ਦਿੰਦਾ। ਕਹਿੰਦੇ ਇਲਾਜ ਸੁਣ ਲੈ, ਜਿਹੜਾ ਸਿਫਾਰਸ਼ ਕਰੂ ਬਖਸ਼ਾਉਣ ਦੀ ਉਹਨੂੰ ਇਹ ਸਜ਼ਾ, ਉਹਦਾ ਮੂੰਹ ਕਾਲਾ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੇੜਾ ਦਵਾਉਣਾ, ਫਿਰ ਉਹਦੀ ਗੱਲ ਸੁਣਨੀ ਆ। ਕਹਿੰਦੇ ਜੇ ਮੇਰਾ ਮੂੰਹ ਕਾਲਾ ਕਰਨ ਨਾਲ ਤੁਹਾਡਾ ਮੂੰਹ ਚਿੱਟਾ ਹੁੰਦਾ ਤਾਂ ਕਹਿੰਦੇ ਮੈਨੂੰ ਇਹ ਸੌਦਾ ਮਹਿੰਗਾ ਨਹੀਂ ਲੱਗਦਾ, ਤੁਸੀਂ ਤਵਾ ਲਿਆਓ, ਮੈਂ ਮੂੰਹ ਕਾਲਾ ਕਰਦਾ, ਗਧੀ 'ਤੇ ਵੀ ਚੜ੍ਹੂੰ, ਵੀ ਤੁਹਾਨੂੰ ਬਖਸ਼ਾਊਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਸਿੱਖ ਤਾਂ ਹਮੇਸ਼ਾ ਹੀ ਭੁੱਲਦਾ, ਗੁਰੂ ਨੇ ਬਖਸ਼ਣਾ। ਫਿਰ ਕਹਿੰਦੇ ਉਹ ਕਹਿੰਦੇ ਜਦੋਂ ਉਹਨਾਂ ਨੇ ਬਥੇਰਾ ਕਿਹਾ ਵੀ ਰਹਿਣ ਦਿਓ, ਤੁਹਾਡੀ ਮੇਰੇ ਸਾਡੇ ਕਰਕੇ ਬੇਇੱਜ਼ਤੀ ਕਿਉਂ ਕਰਾਉਂਦੇ ਹੋ? ਕਹਿੰਦੇ ਤੁਹਾਡੇ ਕਰਕੇ ਮੈਂ ਨਹੀਂ ਕਰਾਊਂ, ਹੋਰ ਕੌਣ ਕਰਾਊ, ਬਖਸ਼ਾਊ ਕੌਣ? ਮਨੁੱਖ ਹਮੇਸ਼ਾ ਹੀ ਭੁੱਲਣਹਾਰ ਆ, ਗੁਰੂ ਤੋਂ ਬਖਸ਼ਾਉਣਾ ਫਿਰ ਕੌਣ ਬਖਸ਼ਾਊ, ਗੁਰੂ ਬਖਸ਼ਣਹਾਰ ਆ। ਤਵਾ ਲਿਆਇਆ, ਤਵੇ 'ਤੇ ਉਹਨੇ ਤੇਲ ਪਾ ਲਿਆ, ਪੁੱਠਾ ਤਵਾ ਕਰਕੇ ਜਿੱਧਰਲੇ ਪਾਸੇ ਥੱਲੇ ਸੇਕ ਲੱਗਦਾ, ਕਾਲਸ ਲੱਗੀ ਹੁੰਦੀ ਆ, ਤੇਲ ਪਾ ਕੇ ਉਹਦੇ ਮੂੰਹ 'ਤੇ ਉਹਦੇ ਹੱਥ ਫੇਰ ਕੇ ਨਾ ਤਵੇ ਦੇ ਹੇਠਾਂ ਸਾਰਾ ਮੂੰਹ ਕਾਲਾ ਕਰ ਲਿਆ। ਕਹਿੰਦਾ ਵੀ ਗਧੀ ਵੀ ਲਿਆਓ। ਉੱਥੋਂ ਹੀ ਭਾਈ ਲੱਧਾ ਉਹ ਮਰਦਾਨੇ ਕੇ ਸੱਤੇ ਬਲਵੰਡੇ, ਉਹਨਾਂ ਦਾ ਦੋਹਾਂ ਦਾ ਇੱਕ ਸੱਤਾ ਸੀ, ਇੱਕ ਦਾ ਬਲਵੰਡ ਸੀ। ਇਹਨਾਂ ਦੇ ਸ਼ਬਦ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਅਤੇ ਇਹ ਉੱਥੋਂ ਹੀ ਤੁਰ ਪਿਆ, ਉਹਨਾਂ ਨੂੰ ਮਗਰ ਲਾ ਲਿਆ, ਕਹਿੰਦਾ ਚਲੋ ਤੁਹਾਨੂੰ ਬਖਸ਼ਾਊਂ। ਜਦੋਂ ਦਰਬਾਰ ਸਾਹਿਬ ਦੇ ਨੇੜੇ ਪਹੁੰਚੇ ਤਾਂ ਗੁਰੂ ਅਰਜਨ ਦੇਵ ਜੀ ਨੇ ਪਛਾਣ ਲਿਆ ਵੀ ਸਿੱਖ ਨੇ ਭਾਈ ਸਵਾਲ ਹੱਲ ਕਰਤਾ, ਸਿੱਖ ਛਾਲ ਮਾਰ ਗਿਆ। ਇਹਦਾ ਨਾਂ ਐਵੇਂ ਨਹੀਂ ਪਰਉਪਕਾਰੀ, ਇਹ ਕੰਮ ਵੀ ਪਰਉਪਕਾਰ ਵਾਲੇ ਕਰਦਾ। ਅਤੇ ਉਹਦੇ ਨਮਸਕਾਰ ਕਰਕੇ ਕਿਹਾ ਵੀ ਐਂ ਦੱਸੋ ਜੀ, ਮੈਂ ਉਹ ਲਾਹੌਰ ਦੇ ਕੋਲੋਂ ਗਧੀ 'ਤੇ ਚੜ੍ਹ ਕੇ ਆਇਆ, ਹੁਣ ਜੇ ਗੇੜਾ ਇੱਕ ਦਵਾਉਣਾ ਇੱਕ ਦਵਾ ਲਓ, ਦੋ ਦਵਾਉਣਾ ਦੋ ਦਵਾ ਲਓ, ਸ੍ਰੀ ਅੰਮ੍ਰਿਤਸਰ 'ਚ ਮੈਂ ਗੇੜੇ ਦੇਣ ਨੂੰ ਤਿਆਰ ਹਾਂ, ਇਹਨਾਂ ਨੂੰ ਬਖਸ਼ਾਉਣਾ। ਜਿਹੜੇ ਮਰਦਾਨੇ ਕੇ ਪਰਿਵਾਰ ਆ ਨਾ, ਇਹਨਾਂ ਨੂੰ ਐਂ ਬਖਸ਼ਾਉਣਾ ਵੀ ਗੇੜਾ ਚਾਹੇ ਦੋ ਦਵਾ ਲਓ, ਮੈਂ ਉੱਥੋਂ ਆਇਆ। ਤਾਂ ਗੁਰੂ ਸਾਹਿਬ ਖੁਸ਼ ਹੋ ਗਏ ਵੀ ਸਿੱਖ ਨੇ ਕਿੱਡੀ ਕੁਰਬਾਨੀ ਕੀਤੀ ਆ, ਵਾਕਈ ਇਹ ਪਰਉਪਕਾਰ ਕਰਨ ਵਾਲਾ। ਅਤੇ ਫਿਰ ਗੁਰੂ ਸਾਹਿਬ ਰਹਿਮਤ ਦੇ ਘਰ 'ਚ ਆਏ, ਉਹਨਾਂ ਨੇ ਕਿਹਾ ਵੀ ਇਹਨਾਂ ਨੇ ਨਿੰਦਿਆ ਕੀਤੀ ਸੀ ਗੁਰੂ ਨਾਨਕ ਦੀ ਨਿੰਦਿਆ ਕੀਤੀ ਸੀ। ਕਹਿੰਦੇ ਮੈਂ ਆਪਦੀ ਨਿੰਦਿਆ ਝੱਲ ਗਿਆ, ਜਦੋਂ ਇਹ ਜਗਤ ਗੁਰੂ ਦੀ ਨਿੰਦਿਆ ਕੀਤੀ ਤਾਂ ਮੇਰੇ ਤੋਂ ਇਹ ਲਫ਼ਜ਼ ਕਹੇ ਗਏ। ਅਤੇ ਹੁਣ ਇਹ ਜਿਨ੍ਹਾਂ ਨੇ ਬਖਸ਼ਾਉਣਾ ਗੁਰੂ ਦੀ ਸਿਫਤ ਕਰਨ। ਫਿਰ ਉਹਨਾਂ ਨੇ ਉੱਥੇ ਸ਼ਬਦ ਉਚਾਰੇ ਅਤੇ ਸੱਤੇ ਦੇ ਬਲਵੰਡ ਨੇ ਦੋਨਾਂ ਨੇ ਗੁਰੂ ਨਾਨਕ ਦੀ ਉਸਤਤ ਵਿੱਚ ਸ਼ਬਦ ਗਾਏ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਫਿਰ ਉਹਨਾਂ ਦਾ ਜਿਹੜਾ ਸਰਾਪ ਸੀ ਉਹ ਬਖਸ਼ਤਾ ਤੇ ਉਹਨਾਂ ਨੂੰ ਕੀਰਤਨ ਕਰਨ ਦੀ ਆਗਿਆ ਦਿੱਤੀ। ਪਹਿਲਾਂ ਤਾਂ ਕੀਰਤਨ ਸਿਰਫ ਇਹਨਾਂ ਲਈ ਰਿਜ਼ਰਵ ਸੀ, ਸਿਰਫ ਕੀਰਤਨ ਇਹ ਪੰਜਵੀਂ ਪਾਤਸ਼ਾਹੀ ਤੱਕ ਤਾਂ ਜਿੰਨਾ ਜਦੋਂ ਸਰਾਪ ਮਿਲਿਆ ਸਿਰਫ ਤੇ ਸਿਰਫ ਕੀਰਤਨ ਕਰਦੇ ਸਨ ਇਹ ਮਰਦਾਨੇ ਕਾ ਪਰਿਵਾਰ। ਉਸ ਤੋਂ ਬਾਅਦ ਜਦੋਂ ਇਹ ਇਹਨਾਂ ਨੂੰ ਸਰਾਪ ਮਿਲ ਗਿਆ, ਫਿਰ ਉਦੋਂ ਕੀਰਤਨ ਗੁਰੂ ਸਾਹਿਬ ਨੇ ਕਰਤਾ ਵੀ ਭਾਈ ਸਾਰੇ ਚੱਕੋ ਸਾਜ਼, ਅੱਜ ਕੱਲ੍ਹ, ਅੱਜ ਸਿੱਖ ਜਾਓਗੇ, ਕੱਲ੍ਹ ਨੂੰ ਸਿੱਖ ਜਾਓਗੇ, ਸਾਰੇ ਵਜਾਓ। ਇਹਨਾਂ ਨੂੰ ਹੰਕਾਰ ਹੋ ਗਿਆ ਵੀ ਸਾਡੇ ਬਿਨਾਂ ਗੁਰੂ ਦਾ ਕੰਮ ਹੀ ਨਹੀਂ ਚੱਲਦਾ। ਫਿਰ ਕੀਰਤਨ ਫਾਰ ਆਲ ਹੋਇਆ। ਪਹਿਲਾਂ ਸਿਰਫ ਮਰਦਾਨੇ ਕੇ ਕਰਦੇ ਸਨ ਤੇ ਫਿਰ ਜਨਰਲ ਹੋ ਗਿਆ ਵੀ ਕੋਈ ਵੀ ਕੀਰਤਨ ਕਰ ਸਕਦਾ। ਸੋ ਇਸ ਤਰ੍ਹਾਂ ਜਿਹੜਾ ਉਹ ਭਾਈ ਲੱਧਾ ਪਰਉਪਕਾਰੀ ਸੀ, ਉਹ ਐਡਾ ਪਰਉਪਕਾਰ ਸੀ, ਉਹਨੇ ਆਪ ਉਹਨਾਂ ਦਾ ਮੂੰਹ ਚਿੱਟਾ ਮੁਖ ਉੱਜਲ ਕਰਨ ਖਾਤਰ ਆਪਦੇ ਮੂੰਹ ਤੇ ਕਾਲਸ ਲਾਈ ਤੇ ਚੱਲਿਆ ਵੀ ਦੇਖੋ ਗਧੀ ਤੇ ਚੜ੍ਹ ਕੇ ਲਾਹੌਰ ਦੇ ਕੋਲੋਂ ਸ੍ਰੀ ਦਰਬਾਰ ਸਾਹਿਬ ਤੱਕ ਆਇਆ। ਫਿਰ ਵੀ ਗੁਰੂ ਨੂੰ ਕਿਹਾ ਵੀ ਜੇ ਕਸਰ ਰਹਿੰਦੀ ਆ ਤਾਂ ਦਰਬਾਰ ਸਾਹਿਬ ਆਪਣੇ ਸ੍ਰੀ ਅੰਮ੍ਰਿਤਸਰ ਦੇ ਵਿੱਚ ਇੱਕ ਗੇੜਾ ਦਵਾਉਣਾ, ਇੱਕ ਦਵਾ ਲਓ, ਦੋ ਦਵਾਉਣੇ ਆ, ਦੋ ਦਵਾ ਲਓ। ਗੁਰੂ ਸਾਹਿਬ ਫਿਰ ਪ੍ਰਸੰਨ ਹੋ ਗਏ। ਪ੍ਰਸੰਨ ਹੋ ਕੇ ਫਿਰ ਇਹਨਾਂ ਨੇ ਸੱਤੇ ਤੇ ਬਲਵੰਡ ਨੇ ਗੁਰੂ ਨਾਨਕ ਸਾਹਿਬ ਦੀ ਸਿਫਤਾਂ, ਗੁਰੂ ਸਾਹਿਬ ਦੀਆਂ ਸਿਫਤਾਂ ਕੀਤੀਆਂ ਤੇ ਫਿਰ ਇਹਨਾਂ ਦਾ ਸਰਾਪ ਦੂਰ ਹੋਇਆ। ਸੋ ਭਾਈ ਸਾਖੀ ਸਮਾਪਤ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।